ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਦੀ ਵੀਡੀਓ ਬਣਾਈ ਆ, ਦੋਵੇਂ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਤੇ ਐ ਮੰਨ ਲਓ ਬਈ ਡਾਇਮੰਡ ਪੀਸ ਆ ਗਏ, ਜਮਾ ਜਰਸੀਆਂ ਦੇ ਤੋਹਫੇ ਆ ਗਏ। ਫੇਸ ਬੜੇ ਕਮਾਲ ਆ ਗਏ ਦੋਵਾਂ ਦੇ। ਆਪਾਂ ਫੇਸ ਨੇੜੇ ਤੋਂ ਚੈੱਕ ਕਰਵਾਉਣਾ ਜਾਂ ਕਰੀਆਂ ਨੂੰ ਮੂੰਹ ਇਹਨਾਂ ਦੇ ਬਈ ਫੇਸ ਆਪਾਂ ਚੈੱਕ ਕਰਾਈਏ। ਲੈ ਫੇਸ ਦੇਖੋ, ਟੋਏ ਟਾਏ ਫੁੱਲ ਚੰਗੇ ਆ ਬਾਈ, ਬੁੱਧੀਆਂ ਬਾਦੀਆਂ ਬਹੁਤ ਕਮਾਲ ਦੀਆਂ। ਐ ਲਾ ਲਓ ਇਹ ਤਾਂ ਬੱਚੇ ਆ ਕਿ ਨਹੀਂ ਜੰਗ?
ਹਾਂ, ਇਹਦਾ ਦੂਜਾ ਸੂਆ ਪਿਓਰ ਆ ਤਾਂ।
ਸਹੀ ਗੱਲ ਆ, ਪਿਓਰ ਦੂਜਾ ਸੂਆ ਆ ਗਈ। ਆ ਜੰਗ ਕਿਹੜਾ ਸੂਆ ਆ ਗਈ?
ਇਹਨੂੰ ਭਲਾ ਤੀਜਾ ਮੰਨ ਲਿਆ ਅਗਲਾ, ਪਰ ਕਹਿੰਦੇ ਉਹ ਦੂਜੇ ਸੀ ਜਿਨ੍ਹਾਂ ਤੋਂ ਆਪਾਂ ਲਈ ਆ।
ਠੀਕ ਆ ਬਾਈ।
ਹਾਂ, ਤੇ ਮੂੰਹ ਦੂਜੇ ਵਾਲਾ ਹੀ ਆ ਸਾਰਾ ਕੁਝ।
ਹੂੰ ਕਿਆ ਬਾਤ ਆ ਬਾਈ।
ਭਲਾ ਤੀਜਾ ਮੰਨ ਲਿਆ ਅਗਲਾ।
ਲੇਵੇ ਦੀਆਂ ਬਾਈ ਸਾਫ ਸੁਥਰੀਆਂ, ਕੱਲਾ ਕੱਲਾ ਖਾਣਾ ਬਹੁਤ ਚੰਗਾ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ, ਪਲੀਆਂ ਸਮੀਆਂ ਬਾਈ ਚੰਗੀਆਂ ਨੇ, ਰੰਗ ਰੂਪ ਬਹੁਤ ਚੰਗੇ ਨੇ। ਅੱਗੇ ਦੋ ਨੰਬਰ, ਕਿੰਨਾ ਕਿੰਨਾ ਦੁੱਧ ਪਾ ਦੇਣੀਆਂ ਜੰਗੇ ਦੋਨੇ?
ਦੁੱਧ ਪਾਉਣੀ ਅਠਾਰਾਂ ਅਠਾਰਾਂ ਆਰਾਮ ਨਾਲ, ਇਹ ਜੇ ਸੇਵਾ ਕਰੂ ਅਗਲਾ।
ਹੂੰ ਥਣ ਲੇਵੇ ਦੀਆਂ ਸਾਫ ਸੁਥਰੀਆਂ।
ਛੋਟੀਆਂ ਨਹੀਂ ਨਾ ਵੱਡੀਆਂ।
ਸਹੀ ਗੱਲ ਆ, ਫੁੱਲ ਵੱਡੀਆਂ। ਮੁੱਲ ਇਹਦਾ ਜੰਗੇ ਇਹਦਾ ਕਿੰਨਾ?
ਇਹਦਾ ਆਪਾਂ ਉਹਦਾ ਤਾਂ ਕਰਿਆ ਸੀਗਾ ਸਤਵੰਜਾ ਤੇ ਇਹਦਾ ਕਰਿਆ ਸੀ ਆਪਾਂ ਸੱਠ ਚੋਂ ਮਾਨਤਾਨ।
ਹੂੰ ਚੱਕੋ ਬਾਈ, ਦੋਵੇਂ ਸਸਤੇ ਭਾਜੀ ਬਾਈ ਕਹਿੰਦਾ ਆਪਾਂ ਦੇ ਦੇਣੀਆਂ। ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਮੋਬਾਈਲ ਨੰਬਰ ਬੋਲੀ ਜਾਂਗੇ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਹੂੰ ਠੀਕ ਹੈ ਬਾਈ।